ਹੈਂਕੜਬਾਜੀ ਜਿਹੜੀ ਆ, ਜਗੀਰਦਾਰੀ ਜਿਹੜੀ ਆ, ਉਹਦੀ ਧੌਂਸ ਇਸ ਸਕੂਲ ਵਿੱਚ ਜਮਾਉਂਦਾ। ਉਹਦੀ ਪਹੁੰਚ ਪਤਾ ਨਹੀਂ ਹੋਊਗੀ ਕਿ ਜਿਹੜਾ ਉਹ ਬੰਦਾ ਇੰਨਾ ਸਕੂਲ ਦਾ ਮਾਹੌਲ ਖਰਾਬ ਕਰਦਾ ਹੈ। ਤਿੰਨ ਚਾਰ ਵਾਰਾਂ ਅਸੀਂ ਉਹਦੇ ਨਾਲ ਬੈਠ ਕੇ ਟੇਬਲ ਟਾਕ ਕਰਕੇ ਉਹਦੀ ਮਿਹਨਤ ਵੀ ਕੀਤੀ, ਉਹਨੂੰ ਸੁਝਾਅ ਵੀ ਦਿੱਤਾ। ਨਹੀਂ ਆਇਆ। ਇਹਦੀ ਸ਼ਿਕਾਇਤ ਜਿਹੜੀ ਆ ਐਮਐਲਏ ਹਲਕਾ ਵਿਧਾਇਕ ਇੰਦਰਜੀਤ ਕੌਰ ਮੈਡਮ ਨੂੰ ਵੀ ਕੀਤੀ। ਪਤਾ ਨਹੀਂ ਇਹਦੀ ਕਿੰਨੀ ਕੁ ਪਹੁੰਚ ਹੈ ਜਿਹੜਾ ਇਹ ਹੈਂਕੜਬਾਜੀ ਕਰਦਾ ਔਰ ਇਹ ਬੰਦਾ ਜਿਹੜਾ ਸਕੂਲ ਦਾ ਮਾਹੌਲ ਖਰਾਬ ਕਰਦਾ। ਇਹਦੇ ਨਾਲ ਦੋ ਟੀਚਰ ਹੋਰ ਰਲੇ ਆ ਔਰ ਇਹਦਾ ਜਲੂਸ ਵੀ ਇੱਥੇ ਕੱਢਣਾ ਪਿਆ ਤੇ ਅਸੀਂ ਜ਼ਰੂਰ ਕੱਢਾਂਗੇ।
ਅੱਜ ਮੇਰਾ ਨਾਮ ਬ੍ਰਹਮ ਕੁਮਾਰ।
ਸਰ, ਕੀ ਨਾਂ ਜੀ ਤੁਹਾਡਾ? ਇਹ ਸਰ, ਅੱਜ ਤੁਸੀਂ ਸਕੂਲ ਦੇ ਵਿੱਚ ਇਕੱਠੇ ਹੋਏ ਆ, ਕੀ ਮਾਮਲਾ ਹੈ ਜੀ?
ਇਹ ਅਸੀਂ ਸਰਕਾਰੀ ਸਕੂਲ ਜੋ ਕੰਨਿਆ ਸਰਕਾਰੀ ਸਕੂਲ ਸਾਡੇ ਬਿਲਗੇ ਦਾ ਆ, ਇੱਥੇ ਸਾਡੇ ਬੱਚੇ ਪੜ੍ਹਦੇ ਆ। ਮੇਰੀ ਬੇਟੀ ਜਸਕਰਨ ਜੋ ਦਸਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਉਸਨੇ ਕੱਲ੍ਹ ਘਰ ਜਾ ਕੇ ਦੱਸਿਆ ਕਿ ਸਾਡੇ ਨਾਲ ਇੱਕ ਦੋ ਟੀਚਰਾਂ ਨੇ ਬਹੁਤ ਵਧੀਕੀ ਕੀਤੀ, ਜਿਸ ਵਿੱਚ ਦਲਜੀਤ ਸਰ ਜਿਨ੍ਹਾਂ ਨੇ ਬੱਚਿਆਂ ਦੇ ਥੱਪੜ ਤੱਕ ਨਹੀਂ ਮਾਰੇ, ਤੇ ਇੱਕ ਨਿਸ਼ਾ ਮੈਡਮ ਜਿਹਨੇ ਉਹ ਬੱਚਿਆਂ ਦੇ ਜੋ ਡਾਇਗਰਾਮ ਬਣਾਈ ਸੀ ਵੋਟਾਂ ਪ੍ਰਤੀ, ਉਹ ਜੋ ਪੋਸਟਰ ਸੀ ਉਹ ਪਾੜ ਦਿੱਤੇ, ਜਿਨ੍ਹਾਂ ਬੱਚੇ ਗਰਮ ਹੋ ਗਏ ਤੇ ਉਹਨਾਂ ਨੇ ਆ ਕੇ ਬੱਚਿਆਂ ਨੂੰ ਗਲਤ ਸ਼ਬਦਾਂ ਦਾ ਇਸਤੇਮਾਲ ਕੀਤਾ।
ਹੂੰ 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 ਹੂੰ
ਸੋ ਇਹਦੇ ਵਿੱਚ ਮੇਨ ਗੱਲ ਇਹ ਆ ਕਿ ਇਹਨਾਂ ਦੀ ਜੋ ਸਟਾਫ ਦੀ ਆਪਸੀ ਰੰਜਿਸ਼ ਹੈ, ਉਹ ਰੰਜ ਰੰਜਿਸ਼ ਦਾ ਵੀ ਮੇਨ ਕਾਰਨ ਇਹੋ ਆ, ਬੱਚਿਆਂ ਨੇ ਜਿਵੇਂ ਦੱਸਿਆ ਕਿ ਸਾਡੇ ਜੋ ਪ੍ਰਿੰਸੀਪਲ ਸਾਹਿਬ ਨੇ ਉਹ ਬਾਲੀਆ ਸਰ ਨੇ, ਤੇ ਬਾਲੀਆ ਸਾਹਿਬ ਵਾਲਮੀਕ ਬਰਾਦਰੀ ਨਾਲ ਸੰਬੰਧਿਤ ਨੇ, ਲੇਕਿਨ ਜੋ ਦ- ਦਲਜੀਤ ਸਰ ਨੇ ਉਹ ਜਨਰਲ ਕੈਟੇਗਰੀ ਚ ਆਉਂਦੇ ਨੇ, ਉਹ ਜ਼ਿਮੀਂਦਾਰ ਨੇ। ਉਹ ਕਈ ਵਾਰੀ ਆਮ ਤੌਰ ਤੇ ਵੀ ਬੱਚਿਆਂ ਵਿੱਚ ਕਹਿ ਦਿੰਦੇ ਕਿ ਇੱਕ ਘੜੇ ਦੀ ਮੱਛੀ ਸਾਡਾ ਮੁਕਾਬਲਾ ਕਰ ਰਹੀ ਆ, ਸਾਡਾ ਜੂਨੀਅਰ ਅੱਜ ਸਾਡੇ ਕੋਲ ਸੀਨੀਅਰ ਹੋ ਕੇ ਬੈਠਾ ਹੈ।
ਹੂੰ
ਤੇ ਦੂਜੇ ਨੰਬਰ ਤੇ ਕਈ ਤਰ੍ਹਾਂ ਦੇ ਉਹ ਜਾਤੀ ਅਪਸ਼ਬਦ ਵੀ ਵਰਤਦਾ। ਇਸ ਕਰਕੇ ਉਹ ਇਹਨਾਂ ਰੰਜਿਸ਼ਾਂ ਕਰਕੇ ਇੱਕ ਨਿਸ਼ਾ ਮੈਡਮ ਹੈ, ਉਹ ਬੱਚਿਆਂ ਨੂੰ ਜਲੀਲ ਕਰਦੇ ਨੇ, ਜਿਹੜੇ ਬੱਚੇ ਬੋਲਦੇ ਨੇ ਉਹਨਾਂ ਨੂੰ ਜ਼ਿਆਦਾ ਮਾਰਦੇ ਕੁੱਟਦੇ ਨੇ।
ਹੂੰ
ਸੋ ਅਸੀਂ ਮਾਪਿਆਂ ਸਾਰੇ ਇਕੱਠੇ ਹੋ ਕੇ ਮਾਪੇ ਆਏ ਹਾਂ, ਮਾਪੇ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਸਟਾਫ ਦੇ ਜੋ ਟੀਚਰ ਨੇ, ਦਲਜੀਤ ਸਾਨੂੰ ਪਹਿਲਾਂ ਵੀ ਪਤਾ ਲੱਗਾ ਕਿ ਸਾਡੇ ਪਿੰਡ ਦੇ ਪਤਵੰਤੇ ਬੰਦੇ ਆ ਕੇ ਪਹਿਲਾਂ ਕਹਿ ਕੇ ਗਏ, ਐਮਐਲਏ ਸਾਹਿਬ ਵੀ ਪਤਾ ਲੱਗਾ ਵੀ ਉਹ ਵੀ ਇਹਨਾਂ ਨੂੰ ਸਮਝਾ ਕੇ ਗਏ, ਪਰ ਉਸ ਟਾਈਮ ਇਹ ਮਾਫੀ ਮੰਗ ਲੈਂਦੇ, ਬਾਅਦ ਵਿੱਚ ਉਹੀ ਹਰਕਤਾਂ ਕਰਦੇ। ਇਹਨਾਂ ਨੂੰ ਪੂਰੀ ਤਰ੍ਹਾਂ ਸਮਝਾਇਆ ਜਾਵੇ। ਇਹ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਪ੍ਰਤੀ ਜੋ ਵੀ ਕਾਰਵਾਈ ਹੋਵੇ ਉਹ ਕੀਤੀ ਜਾਵੇ।
ਸਰ, ਜਿਹੜੇ ਬੱਚਿਆਂ ਦੇ ਮਾਰਿਆ ਆ, ਉਹਨਾਂ ਤੋਂ ਬਲਾ ਜਦੋਂ ਤੁਸੀਂ ਦੱਸ ਰਹੇ ਆ ਵੀ ਉਹਨਾਂ ਦੇ ਵਿੱਚ ਭੇਦਭਾਵ ਕੀਤਾ ਜਾਂਦਾ, ਟੀਚਰ ਆਪਸ ਵਿੱਚ ਰੰਜਿਸ਼ ਚੱਲ ਰਹੀ ਆ, ਕੀ ਬੱਚਿਆਂ ਨੂੰ ਵੀ ਇਹੋ ਜਿਹਾ ਕੋਈ ਅਪਸ਼ਬਦ ਬੋਲੇ ਉਹਨਾਂ ਨੇ, ਜਾਤੀ ਸੂਚਕ ਜਿਹੜੇ ਹੋਣ ਜਾਂ
ਹਾਂਜੀ, ਨਹੀਂ, ਬੱਚੇ ਦਾ ਬੱਚੇ ਨੂੰ ਬੋਲੇ ਨਹੀਂ ਕੋਈ ਵੀ, ਪਰ ਉੱਧਰ ਰੰਜਿਸ਼ ਰੱਖਦੇ, ਐਸੀ ਤੌਰ ਤੇ ਰੰਜਿਸ਼ ਥੋੜ੍ਹੀ ਰੱਖਦੇ।
ਹੂੰ ਉੱਦਾਂ ਰੰਜਿਸ਼ ਰੱਖਦੇ ਆ ਵੀ ਮੰਨ ਲਓ ਬਰਾਦਰੀ ਦੇ ਤੌਰ ਤੇ ਬੱਚਿਆਂ ਦੇ ਨਾਲ ਵੀ
ਬੱਚੇ ਬਰਾਦਰੀਆਂ
ਹਾਂ ਹਾਂਜੀ ਹਾਂਜੀ, ਚਪੇੜਾਂ ਮਾਰ ਚਪੇੜਾਂ ਮਾਰਦੇ ਆ, ਰੰਜਿਸ਼
ਰੰਜਿਸ਼ ਰੱਖੀ ਹੈਗੀ
ਦੱਸ ਦਿੰਦੇ ਅਲੱਗ ਅਲੱਗ ਬੱਚੇ
ਰੱਖਦੇ, ਸਿਰਫ ਜਾਤੀ
ਤੇ
ਆ ਜਾਓ।
ਪ੍ਰਥਾ ਹੈ।
ਇਹਦੇ ਸੰਬੰਧ ਵਿੱਚ ਤੁਸੀਂ ਕੋਈ ਲਿਖਤੀ ਸ਼ਿਕਾਇਤ ਵੀ ਦਿੱਤੀ ਜੀ ਕੋਈ ਇਹਨਾਂ ਨੂੰ ਕੋਈ?
ਅਸੀਂ ਅਸੀਂ ਨੀਤੀ ਬੱਚਿਆਂ ਨੇ ਇੱਕ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਸਾਹਿਬ ਨੂੰ ਦਿੱਤੀ ਆ, ਤੇ ਉਹ ਪ੍ਰਿੰਸੀਪਲ ਸਾਹਿਬ ਦੀ ਮੀਟਿੰਗ ਹੋ ਰਹੀ ਆ, ਅਸੀਂ ਗਏ ਗਏ ਸੀ ਅੰਦਰ, ਉਹ ਮੀਟਿੰਗ ਹੋ ਰਹੀ ਹੈ, ਬਾਅਦ ਵਿੱਚ ਜਿਵੇਂ ਵੀ ਫੈਸਲਾ ਹੋਵੇਗਾ।
ਠੀਕ ਹੈ ਜੀ। ਹੂੰ ਹੂੰ
ਪਰ ਅਸੀਂ ਬੱਚਿਆਂ ਦੇ ਮਾਪਿਆਂ ਦੇ ਤੌਰ ਤੇ ਇਹੀ ਮੰਗ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਜੋ ਅਸੀਂ ਸਕੂਲ ਵਿੱਚ ਪੜ੍ਹਨ ਵਾਸਤੇ ਭੇਜਦੇ ਹਾਂ, ਜਦ ਕਿ ਇਹਨਾਂ ਆਪਣੇ ਟੀਚਰਾਂ ਦੇ ਜਿੰਨੇ ਵੀ ਬੱਚੇ ਆ ਇਹ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਂਦੇ ਆ।
ਹੂੰ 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 ਹੂੰ
ਸਾਡੇ ਬੱਚੇ ਕਿਉਂਕਿ ਸ- ਅਸੀਂ ਗਰੀਬ ਲੋਕ ਹਾਂ, ਇਹ ਇੰਨੇ ਅਮੀਰ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਾ ਸਕੀਏ।
ਹੂੰ ਹੂੰ
ਅਸੀਂ ਔਰ ਸਰਕਾਰ ਨੇ ਸਾਡੇ ਬੱਚਿਆਂ ਦੀ ਖਾਤਰ ਇਹ ਸਕੂਲ ਖੋਲ੍ਹੇ ਆ। ਅਸੀਂ ਵੀ ਚਾਹੁੰਦੇ ਕਿ ਟੀਚਰਾਂ ਦੀ ਵੀ ਆਪਸ ਵਿੱਚ ਸਹਿਮਤੀ ਹੋਣੀ ਚਾਹੀਦੀ ਆ, ਤਾਂ ਹੀ ਬੱਚੇ ਵਧੀਆ, ਬੱਚੇ ਵੀ ਟੀਚਰ ਨੇ ਚੰਗੀ ਸੇਧ ਦੇਣੀ ਆ।
ਹੂੰ
ਜੇ ਟੀਚਰ ਹੀ ਚੰਗੀ ਸੇਧ ਨਾ ਦਊ ਤਾਂ ਬੱਚਿਆਂ ਤੇ ਕੀ ਅਸਰ ਪਵੇਗਾ? ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਟੀਚਰ ਗਲਤ ਨੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਛੱਤਰਪਾਲ ਜੀ ਬਿਲਗੇ ਤੋਂ ਸਾਡੇ ਬੱਚੇ ਪੜ੍ਹਦੇ।
ਸਰ, ਕੀ ਨਾਂ ਜੀ ਤੁਹਾਡਾ? ਹੂੰ
ਅਸੀਂ ਸੰਤ ਸਮਾਜ ਸੇਵਕ ਸਭਾ ਰਜਿਸਟਰ ਬਿਲਗਾ, ਜੇ ਕੋਈ ਅਸੀਂ ਹਰ ਵੇਲੇ ਸਕੂਲਾਂ ਤਾਂ ਪਿੰਡ ਪ੍ਰਤੀ ਸਮਾਜ 'ਚ ਹੀ ਸੇਵਾ ਦੇ ਤੌਰ ਤੇ ਰਹੀਦਾ। ਜੋ ਸਾਡੇ ਮਾਮਲਾ ਸਕੂਲ ਦਾ ਆਇਆ ਕਿ ਕੱਲ੍ਹ ਜਾਂ ਪਰਸੋਂ ਇਹਨਾਂ ਦਾ ਸਟਾਫ ਦੇ ਵਿੱਚ ਆਪਸ ਵਿੱਚ ਹੀ ਤਣੋਖਾਤ ਆ, ਇਹਨਾਂ ਦੀ ਸਟਾਫ ਦੀ ਆਪਸ ਵਿੱਚ ਹੀ ਲਾਗ ਡਾਟ ਆ, ਕੁਛ ਬਰਾਦਰੀਆਂ ਤੌਰ ਤੇ ਵੀ ਆ, ਜਿੱਦਾਂ ਦੱਸਿਆ ਗਿਆ ਸਾਡੇ ਸਾਥੀ ਨੇ, ਤੇ ਉਹ ਬੱਚਿਆਂ ਦੇ ਪ੍ਰਤੀ ਕੱਢਦੇ ਆ। ਬੱਚੇ ਪੜ੍ਹਨ ਨਾ ਜਾਂ ਬੱਚੇ ਕੋਲ ਕੋਈ ਚੀਜ਼ ਦੀ ਘਾਟ ਹੋਵੇ, ਉਹ ਤਾਂ ਮਾਪੇ ਦੀ ਕਮਜ਼ੋਰੀ ਹੋ ਸਕਦੀ ਆ। ਉਹਦੇ ਪ੍ਰਤੀ ਵੀ ਨਿਆਣਿਆਂ ਨੂੰ ਜਿੱਦਾਂ ਬੋਲਦੇ ਆ। ਇਹ ਜਿੱਦਾਂ ਦੱਸਿਆ ਗਿਆ ਕਿ ਇਹਨਾਂ ਦੇ ਸਰਕਾਰੀ ਸਕੂਲਾਂ ਦੇ ਟੀਚਰ ਇਹ ਸਾਡੇ ਬੱਚਿਆਂ ਦੇ ਸਿਰ ਤੇ ਆਪਣਾ ਪਰਿਵਾਰ ਪਾਲਦੇ ਆ, ਇਹਨਾਂ ਦੇ ਬੱਚੇ ਪ੍ਰਾਈਵੇਟ ਕਾਲਜਾਂ 'ਚ, ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ।
ਹੂੰ
ਅਸੀਂ ਸਾਰੇ ਮ- ਮਿਹਨਤ ਮਜ਼ਦੂਰੀ ਵਾਲੇ ਆ। ਉਹਦੇ ਵਿੱਚ ਸਾਡੇ ਪਿੰਡ 'ਚ ਜਾਂ ਕੋਈ ਸਾਡੇ ਬੱਚਿਆਂ 'ਚ ਥੋੜ੍ਹੇ ਜਾਤ ਪ੍ਰਤੀ ਦਾ ਕੋਈ ਨੁਕਸ ਬੀਜਣਾ ਚਾਹੀਦਾ।
ਬਿਲਕੁਲ।
ਇਹ ਤਾਂ ਵੱਡੀ ਪਨੀਰੀ ਆ ਨਾ, ਦੇਸ਼ ਦਾ ਭਵਿੱਖ ਆ। ਤੇ ਅਸੀਂ ਇਹ ਜਿਹੜੇ ਮਾਮਲਾ ਆਇਆ ਕਿ ਉਹ ਬੱਚਿਆਂ ਨੇ ਕੋਈ ਚੋਣਾਂ ਦੇ ਸੰਬੰਧੀ ਦੇਸ਼ ਦੇ ਅੱਛੇ ਸਮਾਜ ਪ੍ਰਤੀ ਉਹ ਆਪਣੇ ਪੋਰਟਰੇਟ ਬਣਾ ਕੇ ਲਿਆਏ। ਉਹਨਾਂ 'ਚ ਜਿੱਦਾਂ ਜਿਹੜੇ ਹੁਣ ਇੰਚਾਰਜ ਆ ਉਹ ਐਸਸੀ ਨਾਲ ਸੰਬੰਧਿਤ ਆ, ਜਿਹੜੇ ਜਨਰਲ ਕੈਟਾਗਰੀ ਦੇ ਸਾਡੇ ਟੀਚਰ ਆ ਇੱਕ ਦੋ, ਉਹਨਾਂ ਦੀ ਮੈਡਮ ਨਿਸ਼ਾ ਆ ਜਾਂ ਦਲਜੀਤ ਸਿੰਘ ਆ, ਉਹ ਪਹਿਲੇ ਪੁਰਾਣੇ ਆ, ਸਾਡਾ ਪਹਿਲੋਂ ਬੜਾ ਵਿਹਾਰ ਆ, ਉਹਨਾਂ ਨਾਲ ਕੋਈ ਰੰਜਿਸ਼ ਨਹੀਂ। ਬੱਚਿਆਂ ਨੂੰ ਇਹ ਕਾਪੀ ਕਿਤਾਬ ਨਾ ਲਿਆਉਣ ਤਾਂ ਪਿਆਰ ਨਾਲ ਕਹਿ ਸਕਦੇ ਆ। ਅੱਜ ਕੱਲ੍ਹ ਤਾਂ ਸਮਾਂ ਇੱਦਾਂ ਕਿ ਬੱਚੇ ਮਾਪਿਆਂ ਦਾ ਵੀ ਅਧਿਕਾਰ ਨਹੀਂ ਹੈਗਾ ਕਿ ਕੋਈ ਗੁੱਸੇ ਗਿਲੇ ਨਾ ਕਹਿ ਦੇਣ।
ਬੱਚਿਆਂ ਨੂੰ, ਕਿਉਂਕਿ ਇਹ ਜਿਹੜਾ ਮਾਮਲਾ ਫਿਰ ਉਹਨਾਂ ਨੇ ਜਾਤੀ ਨਫ਼ਰਤ ਦਾ ਆਪਸ ਵਿੱਚ ਹੀ ਬੱਚਿਆਂ 'ਚ ਕੱਢਦੇ ਆ, ਉਹਨਾਂ ਨੂੰ ਬੁਰਾ ਭਲਾ ਕਿਹਾ। ਇੱਕ ਦੋ ਬੱਚੇ ਜਿਹੜੇ ਬੱਚੇ ਹੁਣ ਸਾਨੂੰ ਬੱਚਿਆਂ ਨੂੰ ਦੱਸ ਕੇ ਗਏ ਆ, ਅੰਦਰ ਮੀਟਿੰਗ ਚੱਲ ਰਹੀ ਸਟਾਫ ਦੀ, ਕਿ ਉਹਨਾਂ ਦੇ ਚਪੇੜਾਂ ਵੀ ਮਾਰੀਆਂ। ਜਿਹੜੀ ਕੁੜੀ ਨੂੰ ਇੰਚਾਰਜ ਬਣਾਏ ਹੋਏ ਉਹਨੂੰ ਕਿਹਾ ਵੀ ਤੂੰ ਫਲਾਨੀ ਸਰ ਦਾ ਕਹਿਣਾ ਮੰਨਦੀ ਉਹਦਾ। ਜੇ ਬੱਚਿਆਂ 'ਚ ਇਹ ਗੱਲ ਭਰੂਗੇ, ਇਹ ਗਲਤ ਸੰਦੇਸ਼ ਜਾਂਦਾ ਹੈ ਸਮਾਜ ਪ੍ਰਤੀ, ਸੰਸਾਰ ਵਿੱਚ। ਤੇ ਅਸੀਂ ਤਾਂ ਇਹ ਚਾਹੁੰਦੇ ਆ ਕਿ ਜਿਹੜੀ ਟੀਚਰਾਂ ਦੀ ਆਪਸੀ ਰੰਜਿਸ਼ ਆ ਉਹ ਘਰੇ ਰੱਖਣ, ਬੱਚਿਆਂ ਨੂੰ ਪੜ੍ਹਾਉਣ ਆਉਂਦੇ ਪੜ੍ਹਾਉਣ ਤੇ ਬੱਚੇ ਸਾਡਿਆਂ ਨੂੰ ਵਧੀਆ ਸਿੱਖਿਆ ਦੇਣ। ਜਿਹੜੀ ਕੋਈ ਕਾਪੀ ਕਿਤਾਬ, ਕੋਈ ਬੂਟ ਜਰਾਬ ਵੀ ਨਹੀਂ ਹੁੰਦੀ ਨਾ ਕਿਸੇ ਵੇਲੇ, ਇਹ ਵੀ ਬੱਚਿਆਂ ਨੇ ਦੱਸਿਆ ਕਿ ਉਹ ਸਾਨੂੰ ਬੁਰਾ ਭਲਾ ਕਹਿੰਦੇ ਆ, ਗੁੱਸੇ 'ਚ ਕੁੱਟਦੇ ਵੀ ਆ।
ਸਰ, ਬੱਚੇ ਤੁਹਾਡੇ ਕਿਹੜੀ ਕਲਾਸ 'ਚ ਪੜ੍ਹਦੇ ਆ?
ਇਹ ਸਾਡੇ ਬੱਚੇ ਵੀ ਸਾਰੇ ਅਸੀਂ ਸਮਾਜ ਦੇ ਨਾਲ ਆਉਂਦੇ, ਮੇਰੇ ਬੱਚੇ ਪੜ੍ਹ ਕੇ ਗਏ ਤਿੰਨੇ ਬੱਚੇ।
ਨਹੀਂ, ਜਿਨ੍ਹਾਂ ਦੇ ਬੱਚਿਆਂ ਦਾ ਅੱਜ ਮਾਰਿਆ ਤੁਸੀਂ ਕਹਿੰਦੇ ਟੀਚਰਾਂ ਨੇ, ਉਹ ਕਿਹੜੀ ਕਲਾਸ ਦੇ ਸੀਗੇ?
ਉਹ ਜਿਹੜੇ ਵੱਡੇ ਬੱਚੇ ਆ ਨੌਵੀਂ ਕਲ- ਇਹਨਾਂ ਦੀ, ਇਹ ਸਾਡੇ ਬ੍ਰਹਮ ਦੀ ਕੁੜੀ ਆ, ਮੇਰੇ ਮਹੱਲੇ ਤੋਂ ਆ ਕੁੜੀ, ਹੁਣ ਗਈ ਆ ਦੱਸ ਕੇ।
ਦਸਵੀਂ, ਠੀਕ ਹੈ ਜੀ। ਤੇ ਮਾਰਿਆ ਕਿਹੜੇ ਸਰ ਨੇ ਜੀ ਉਹਨਾਂ ਦੇ?
ਦਲਜੀਤ ਸਰ ਤੇ ਆਪਣੇ ਨਿਸ਼ਾ ਮੈਡਮ, ਦੋ- ਦੋਨਾਂ ਨੇ ਕਿਹਾ।
ਦਲਜੀਤ। ਇਹਨਾਂ ਦੋਨਾਂ ਨੇ ਮਾਰਿਆ ਉਹਨਾਂ ਦੇ? ਠੀਕ ਹੈ ਸਰ।
ਹਾਂਜੀ।
ਤੇ ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹ ਸਰਕਾਰ ਤੋਂ ਵੀ, ਕਿਉਂਕਿ ਸਰਕਾਰੀ ਨੌਕਰੀ ਕਰਦੇ ਆ, ਸਰਕਾਰ ਦੇ ਅੰਡਰ ਆ, ਸਰਕਾਰੀ ਨੌਕਰੀ ਕਰਦੇ ਤੇ ਕਿਸੇ ਨਾਲ ਇਦਾਂ ਦਾ ਭੇਦਭਾਵ ਨਾ ਕਰਨ। ਜਿਹੜੀ ਰੰਜਿਸ਼ ਵਾਲਾ ਜਾਂ ਲੜਾਈ ਝਗੜੇ ਵਾਲਾ ਮਾਹੌਲ ਸਕੂਲ ਵਿੱਚ ਨਹੀਂ ਆਉਣਾ ਚਾਹੀਦਾ। ਅਸੀਂ ਤਾਂ ਇਨਸਾਫ ਇਹ ਚਾਹੁੰਦੇ ਕਿ ਸਹੀ ਆਪਣੀ ਡਿਊਟੀ ਕਰਨ ਤੇ ਆਪਣੇ ਕਿੱਤਾ ਚਲਾਉਣ।
ਠੀਕ ਹੈ ਸਰ।
ਧੰਨਵਾਦ ਜੀ।
ਤੁਹਾਡਾ
ਮੇਰਾ ਨਾਮ ਸੁਰਿੰਦਰਪਾਲ ਬਿਲਗਾ ਹੈ।
ਕੀ ਕਹਿਣਾ ਚਾਹੋ ਜੀ?
ਇੱਥੇ ਮਾਸਟਰ ਦਲਜੀਤ ਸਿੰਘ ਜਿਹੜਾ ਹੈ, ਉਹ ਸਮੇਂ-ਸਮੇਂ ਤੋਂ ਤਿੰਨ ਚਾਰ ਸਾਲ ਤੋਂ ਸਕੂਲ ਦਾ ਮਾਹੌਲ ਖਰਾਬ ਕਰ ਰਿਹਾ ਬਹੁਤ।
ਹੂੰ।
ਉਹਨੂੰ ਕਈ ਵਾਰਾਂ ਪੀਟੀਏ ਕਮੇਟੀ 'ਚ ਬੈਠ ਕੇ ਮਿੰਨਤ ਵੀ ਕੀਤੀ ਉਹਦੀ, ਉਹਨੂੰ ਸੁਝਾਅ ਵੀ ਦਿੱਤਾ ਕਿ ਸਾਡੇ ਬੱਚਿਆਂ ਦਾ ਫਿਊਚਰ ਜਿਹੜਾ ਉਹਨੂੰ ਖਰਾਬ ਨਾ ਕਰ, ਤੇਰੇ ਬੱਚੇ ਜਿਹੜੇ ਆ ਮਾਡਲ ਸਕੂਲਾਂ 'ਚ ਪੜ੍ਹਦੇ ਆ ਤਾਂ ਸਾਡੇ ਬੱਚੇ ਨੂੰ ਚਾਹੀਦਾ ਤੇ ਇਹ ਆਪਣੇ ਬੱਚਿਆਂ ਵਾਂਗ ਸਮਝੇ। ਪਰ ਉਹ ਬੰਦਾ ਆਪਣੀ ਹੈਂਕੜਬਾਜ਼ੀ ਜਿਹੜੀ ਆ, ਜਗੀਰਦਾਰੀ ਜਿਹੜੀ ਆ, ਉਹਦੀ ਧੌਂਸ ਇਸ ਸਕੂਲ ਵਿੱਚ ਜਮਾਉਂਦਾ। ਉਹਦੀ ਪਹੁੰਚ ਪਤਾ ਨਹੀਂ ਹੋਊਗੀ ਕਿ ਜਿਹੜਾ ਉਹ ਬੰਦਾ ਇੰਨਾ ਸਕੂਲ ਦਾ ਮਾਹੌਲ ਖਰਾਬ ਕਰਦਾ ਹੈ। ਤਿੰਨ ਚਾਰ ਵਾਰਾਂ ਅਸੀਂ ਉਹਦੇ ਨਾਲ ਬੈਠ ਕੇ ਟੇਬਲ ਟਾਕ ਕਰਕੇ ਉਹਦੀ ਮਿਹਨਤ ਵੀ ਕੀਤੀ, ਉਹਨੂੰ ਸੁਝਾਅ ਵੀ ਦਿੱਤਾ, ਪਰ ਉਹ ਬੰਦਾ ਜਿਹੜਾ ਅੱਜ ਤੱਕ ਵੀ ਇਸ ਗੱਲ ਤੋਂ ਬਾਜ਼ ਨਹੀਂ ਆਇਆ। ਇਹਦੀ ਸ਼ਿਕਾਇਤ ਜਿਹੜੀ ਆ ਐਮਐਲਏ ਹਲਕਾ ਵਿਧਾਇਕ ਇੰਦਰਜੀਤ ਕੌਰ ਮੈਡਮ ਨੂੰ ਵੀ ਕੀਤੀ, ਉਹਨਾਂ ਨੇ ਵੀ ਇਹਨੂੰ ਸਮਝਾਇਆ, ਪਰ ਇਹ ਬੰਦਾ ਜਿਹੜਾ ਪਤਾ ਨਹੀਂ ਇਹਦੀ ਕਿੰਨੀ ਕੁ ਪਹੁੰਚ ਹੈ, ਜਿਹੜਾ ਇਹ ਹੈਂਕੜਬਾਜ਼ੀ ਕਰਦਾ ਔਰ ਇਹ ਬੰਦਾ ਜਿਹੜਾ ਸਕੂਲ ਦਾ ਮਾਹੌਲ ਖਰਾਬ ਕਰਦਾ। ਇਹਦੇ ਨਾਲ ਦੋ ਟੀਚਰ ਹੋਰ ਰਲੇ ਆ, ਇੱਕ ਨਿਸ਼ਾ ਮੈਡਮ ਜਿਹੜੀ ਆ, ਦੋ ਟੀਚਰ ਹੋਰ ਰਲੇ ਆ। ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਤੁਸੀਂ ਨਾ ਮਾਹੌਲ ਖਰਾਬ ਕਰੋ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਅਗਰ ਇਹਦੇ ਤੇ ਗੌਰ ਨਾ ਕੀਤਾ ਗਿਆ ਤਾਂ ਅਸੀਂ ਕੋਈ ਹੋਰ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ। ਅਸੀਂ ਨਹੀਂ ਚਾਹੁੰਦੇ ਕਿ ਸਕੂਲ ਦਾ ਮਾਹੌਲ ਖਰਾਬ ਹੋਵੇ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਖਰਾਬ ਹੋਵੇ। ਅਗਰ ਨਾ ਕੋਈ ਐਕਸ਼ਨ ਲਿਆ, ਅਸੀਂ ਪੁਲਿਸ ਰਿਪੋਰਟ ਕਰਾਂਗੇ ਔਰ ਇਹਦਾ ਜਲੂਸ ਵੀ ਇੱਥੇ ਕੱਢਣਾ ਪਿਆ ਤੇ ਅਸੀਂ ਜ਼ਰੂਰ ਕੱਢਾਂਗੇ। ਸੋ ਤੁਹਾਡਾ ਸਾਰਿਆਂ ਦਾ, ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਆਤਮਾ ਰਾਮ ਜੀ।
ਓਕੇ ਸਰ, ਇੱਕ ਨਾ ਸਕੂਲ ਦੇ ਪ੍ਰਤੀ ਕੁਝ ਪੇਰੈਂਟਸ ਦਾ ਐਲੀਗੇਸ਼ਨ ਸੀ ਵੀ ਉਹਨਾਂ ਦੇ ਬੱਚਿਆਂ ਨੂੰ ਕੁਝ ਮਿਸਬਿਹੇਵ ਕੀਤਾ ਗਿਆ, ਸ਼ਾਇਦ ਕੁਝ ਮਾਰਿਆ ਗਿਆ। ਸਰ, ਉਸ ਸੰਬੰਧੀ ਆਏ ਸੀਗੇ, ਕੀ ਸੀ ਪੂਰਾ ਮਾਮਲਾ?
ਦੇਖੋ, ਕੋਈ ਐਡਾ ਵੱਡਾ ਤਾਂ ਇਸ਼ੂ ਹੈ ਨਹੀਂ ਸੀ। ਵੈਸੇ ਹੀ ਕੱਲ੍ਹ ਜਿਹੜਾ ਸੀਗਾ ਸਕੂਲ ਦੇ ਵਿੱਚ ਐਸ ਐਸ ਅਤੇ ਇੰਗਲਿਸ਼ ਦਾ ਫੇਅਰ ਸੀ। ਇਸ ਤੋਂ ਪਹਿਲਾਂ ਜਿਹੜਾ ਸਾਇੰਸ ਦਾ ਅਤੇ ਮੈਥ ਦਾ ਫੇਅਰ ਸੀਗਾ। ਉਹ ਫੇਅਰ ਦੇ ਵਿੱਚ ਕੁਛ ਬੱਚਿਆਂ ਨੇ ਆਪਣੇ ਪ੍ਰੋਜੈਕਟ ਵਗੈਰਾ ਜਾਂ ਚਾਰਟ ਵਗੈਰਾ ਜਿਹੜੇ ਤਿਆਰ ਕੀਤੇ ਹੋਏ ਸੀਗੇ। ਉਹ ਜਿਹੜਾ ਮੇਲਾ ਸੀ ਉਹ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਸਿਕਸਥ ਪੀਰੀਅਡ ਸ਼ਾਇਦ ਸਟਾਰਟ ਸੀਗਾ ਅਤੇ ਉਸ ਤੋਂ ਬਾਅਦ ਜਿਨ੍ਹਾਂ ਮੈਡਮਾਂ ਦਾ ਪੀਰੀਅਡ ਸੀ ਉਹ ਪੀਰੀਅਡ ਲਾਉਣ ਗਏ। ਪੀਰੀਅਡ ਲਾਉਣ ਜਾਣ ਵੇਲੇ ਉਹ ਅਜੇ ਜਿਹੜਾ ਮਤਲਬ ਮੇਲੇ ਦਾ ਸੀਗਾ ਉਸੇ ਤਰ੍ਹਾਂ ਹੀ ਚਾਰਟ ਵਗੈਰਾ ਪਏ ਸੀਗੇ। ਮੈਡਮ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਹੁਣ ਸਮੇਟ ਲਓ, ਆਪਾਂ ਪੀਰੀਅਡ ਲਾ ਲਈਏ, ਆਪਣਾ ਜਿਹੜਾ ਮੇਲੇ ਦਾ ਪ੍ਰੋਗਰਾਮ ਖਤਮ ਹੋ ਗਿਆ। ਅਤੇ ਉਹ ਬੱਚੇ ਜੋ ਮੈਡਮ ਦੇ ਕਹਿਣ ਦੇ ਮੁਤਾਬਕ ਬੱਚੇ ਚੱਕਣ ਲੱਗੇ ਤਾਂ ਉਹ ਜੋ ਉਹਨਾਂ ਦਾ ਪ੍ਰੋਜੈਕਟ ਵਗੈਰਾ ਸੀ ਟੁੱਟ ਗਿਆ, ਜਾਂ ਬੱਚਿਆਂ ਦਾ ਕਹਿਣਾ ਸੀਗਾ ਵੀ ਉਹ ਪ੍ਰੋਜੈਕਟ ਮੈਡਮ ਉਹਨਾਂ ਦਾ ਹੱਥ ਲੱਗਣ ਕਰਕੇ ਜਾਂ ਮੈਡਮ ਉਹਨਾਂ ਨੇ ਉਹਨੂੰ ਡਿਸਟਰੋਏ ਕੀਤਾ ਹੈਗਾ। ਤੋਂ ਦੋਨਾਂ ਦਾ ਜਿਹੜਾ ਇਸ਼ੂ ਸੀ, ਅੱਜ ਮੈਂ ਸਵੇਰ ਤੋਂ ਇੱਥੇ ਆਇਆ, ਬੱਚਿਆਂ ਨਾਲ ਵੀ ਗੱਲਬਾਤ ਕੀਤੀ, ਟੀਚਰਸ ਨਾਲ ਵੀ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹ ਬੱਚੇ ਵੀ ਮੰਨ ਗਏ ਅਤੇ ਟੀਚਰ ਨੇ ਵੀ ਰਿਅਲਾਈਜ਼ ਕੀਤਾ ਚਲੋ ਕਿ ਮੇਰੇ ਵੀ ਥੋੜ੍ਹੀ ਗਲਤੀ ਹੋ ਸਕਦੀ ਹੈ ਵੀ ਮੇਰੇ ਕੋਲ ਵੀ ਜਿਹੜਾ ਹੈ ਬੱਚਿਆਂ ਨੂੰ ਕਹਿ ਹੋ ਗਿਆ ਜਾਂ ਉਹ ਮੈਂ ਸਮੇਟਣ ਦੇ ਲਈ ਉਹ ਸਮੇਟਦੇ ਸਮੇਟਦੇ ਫਟ ਗਏ, ਹੋ ਸਕਦਾ ਮੇਰੇ ਹੱਥ ਲੱਗਣ ਨਾਲ ਵੀ ਫਟ ਗਏ ਹੋਣ। ਇਸ ਕਰਕੇ ਉਹ ਸਾਰੇ ਪੇਰੈਂਟਸ ਵੀ ਆਏ ਸੀਗੇ, ਹੁਣ ਕਮੇਟੀ ਮੈਂਬਰ ਵੀ ਆਏ ਸੀਗੇ। ਅਸੀਂ ਸਾਰੇ ਸਟਾਫ ਨੇ ਮੀਟਿੰਗ ਕਰਕੇ ਜੋ ਵੀ ਮਸਲਾ ਸੀ ਉਹਨੂੰ ਸੌਰਟ ਆਊਟ ਕਰ ਲਿਆ ਅਤੇ ਹੁਣ ਪੇਰੈਂਟਸ ਵੀ ਸੈਟਿਸਫਾਈ ਹੈ, ਬੱਚੇ ਵੀ, ਅਤੇ ਟੀਚਰ ਨੇ ਵੀ ਆਪਣਾ ਜਿਹੜਾ ਸੀ ਉਹ ਰਿਅਲਾਈਜ਼ ਕਰ ਲਿਆ, ਅੱਗੇ ਤੋਂ ਇੱਦਾਂ ਦਾ ਕੋਈ ਮੌਕਾ ਨਹੀਂ ਹੈ।
ਸਰ, ਕੁਛ ਜਿਹੜੇ ਪੇਰੈਂਟਸ ਤੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਦਾ ਐਲੀਗੇਸ਼ਨ ਆ ਵੀ ਸਕੂਲ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਇੱਕ ਦੂਜੇ ਨੂੰ ਕਾਸਟ ਵਾਈਜ਼ ਸਟਾਫ ਨੂੰ ਮਿਸਬਿਹੇਵ ਕੀਤਾ ਜਾਂਦਾ ਹੈ। ਕੀ ਇੱਦਾਂ ਦਾ ਕੋਈ ਐਲੀਗੇਸ਼ਨ ਹੈ ਕੋਈ?
ਨਹੀਂ, ਇੱਦਾਂ ਦਾ ਤਾਂ ਨਹੀਂ ਹੈ। ਵੈਸੇ ਕਈ ਵਾਰੀ ਲੱਗ ਸਕਦਾ ਕਿਸੇ ਨੂੰ ਵੀ ਇਹ ਕਾਸਟਿਜ਼ਮ ਕਰਕੇ ਆ, ਪਰ ਇੱਦਾਂ ਦਾ ਕੋਈ ਇਸ਼ੂ ਨਹੀਂ ਹੈ।
ਹੂੰ
ਇੱਦਾਂ ਦਾ ਮੇਰੇ ਧਿਆਨ ਦੇ ਵਿੱਚ ਤਾਂ ਨਹੀਂ ਆਇਆ ਹੈ, ਇੱਦਾਂ ਦਾ ਨਹੀਂ ਹੈ issue.
ਹੂੰ Thank you sir, thank you.
ਹਾਂ, Okay.